ਬਹੁਤ ਸਾਰੇ ਭਰਾ ਪੁੱਛਦੇ ਕਿ ਜੀ ਬੰਦੇ ਹੋਰ ਵੀ ਬੋਲਦੇ ਆ, ਸੁਖਪਾਲ ਸਿੰਘ ਖਹਿਰੇ ਦੇ ਇੰਨਾ ਰੌਲਾ ਕਿਉਂ ਆ? ਉਹ ਬੰਦੇ ਬਾਈ ਬੋਲਦੇ ਆ ਆ ਵਿੱਚ ਦੀ। ਉਹ ਕਹਿੰਦਾ ਇਹ ਮਾੜਾ, ਇਹਦਾ ਅੱਸੀ, ਇਹਦਾ ਵੀਹ, ਇਹਦਾ ਫਲਾਨਾ, ਇਹਦਾ ਫਲਾਨਾ। ਉਹ ਆ ਵਿੱਚ ਦੀ ਬੋਲਦੇ ਆ ਔਰ ਸਿਸਟਮ ਨੂੰ ਤੇ ਉਹ ਸਰਕਾਰਾਂ ਨੂੰ ਕੁਝ ਨਹੀਂ ਕਹਿੰਦੇਗੇ। ਸੁਖਪਾਲ ਸਿੰਘ ਖਹਿਰਾ ਹੀ ਆ ਜਿਹੜਾ ਸਿਸਟਮ ਤੋਂ ਲੈ ਕੇ, ਏਜੰਸੀਆਂ ਤੋਂ ਲੈ ਕੇ ਕੇਂਦਰ ਦੇ ਵਿੱਚ ਜਾ ਕੇ ਵੜ ਜਾਂਦਾ ਔਰ ਦੱਸਦਾ ਆ ਕਿ ਸਾਡੇ ਨਾਲ ਕਿੱਥੇ ਧੱਕਾ ਕੀਤਾ ਆ। ਪਿਛਲੇ ਪੰਜ ਸੱਤ ਸਾਲ ਦਾ ਤੁਸੀਂ ਉਹਦਾ ਜਿਹੜਾ ਸਿਆਸੀ ਜੀਵਨ ਆ ਕੱਢ ਕੇ ਦੇਖੋ। ਸੁਖਬੀਰ ਸਿੰਘ ਬਾਦਲ ਕਾਹਤੇ ਬੋਲਦਾ ਆ, ਜਿਹੜਾ ਮਜੀਠੀਆ ਉਹ ਕਾਹਤੇ ਬੋਲਦਾ ਆ, rajawarring ਉਹ ਕਾਹਤੇ ਬੋਲਦਾ ਆ, ਜਾਂ ਸਿੱਧੂ ਸਾਹਿਬ ਕਾਹਤੇ ਬੋਲਦੇ ਆ? ਸਿਰਫ ਇਸ ਗੱਲ ਤੇ ਬੋਲਦੇ ਦੱਸਣ ਵਾਸਤੇ ਲੋਕਾਂ ਨੂੰ ਕਿ ਮੈਂ ਬਹੁਤ ਇਮਾਨਦਾਰ ਆ, ਮੈਂ ਬਹੁਤ ਚੰਗਾ ਆ। ਕਦੇ ਤੁਸੀਂ ਅੱਜ ਤੱਕ ਇਹ ਗੱਲ ਸੁਖਪਾਲ ਸਿੰਘ ਖਹਿਰਾ ਦੇ ਮੂੰਹੋਂ ਸੁਣੀ ਆ ਕਿ ਮੈਂ ਬਹੁਤ ਚੰਗਾ, ਮੇਰਾ ਪਰਿਵਾਰ ਬਹੁਤ ਚੰਗਾ? ਪਰ ਉਹਦੇ ਨਾਲ ਖੜਨ ਵਾਲੇ, ਉਹਦੇ ਨਾਲ ਦੂਰ ਦੂਰ ਦਾ ਇਹਨਾਂ ਵਾਸਤਾ ਨਹੀਂਗਾ, ਉਹ ਵੀ ਇਹ ਗੱਲ ਕਹਿ ਰਹੇ ਕਿ ਇਹ ਧੱਕਾ ਹੋ ਰਿਹਾ ਯਾਰ। ਤੇ ਗੱਲਬਾਤ ਕਰਦੇ ਆ, ਸੁਖਪਾਲ ਸਿੰਘ ਖਹਿਰਾ ਦੀ ਤਰੀਕ ਸੀਗੀ ਜਿਹੜੀ ਕੱਲ੍ਹ ਤੇ ਪੈ ਗਈ ਆ, ਪਰ ਇਸ ਕੇਸ ਦੇ ਵਿੱਚ ਜਿਹੜੀ ਪੰਜਾਬ ਦੀ ਪੁਲਿਸ ਹੈ ਤੇ ਪੰਜਾਬ ਸਰਕਾਰ ਆ ਜਿਹੜੀ, ਉਹ ਬਹੁਤ ਹੀ ਹੇਠਲੇ ਪੱਧਰ ਤੇ ਚਲੇ ਗਏ ਆ, ਕਿਉਂਕਿ ਇੱਕ ਜ਼ਿੰਮੇਵਾਰ ਬੰਦੇ ਦਾ, ਇੱਕ ਜ਼ਿੰਮੇਵਾਰ ਐਮ ਐਲ ਏ ਦਾ, ਜਿਹੜੇ ਬੰਦਾ ਦੂਜੀ ਪੀੜ੍ਹੀ ਸਿਆਸਤ ਵਿੱਚ ਹੋ ਗਈ ਆ, ਪਹਿਲਾਂ ਕਾਨੂੰਨ ਦੀ ਪੂਰੀ ਸਮਝ ਰੱਖਦਾ ਪਰਿਵਾਰ ਆ, ਤੇ ਉਹਨਾਂ ਦਾ ਨਾਂ ਹੁਣ ਗੈਂਗਸਟਰਾਂ ਦੇ ਨਾਲ ਜੋੜ ਦੇਣਾ ਕੋਈ ਔਖਾ ਨਹੀਂ ਗਾ ਪੰਜਾਬ ਪੁਲਿਸ ਵਾਸਤੇ। ਵੈਸੇ ਇਹ ਕੰਮ ਪਹਿਲਾਂ ਬਹੁਤ ਕਰ ਚੁੱਕੀ ਪੰਜਾਬ ਸਰਕਾਰ, ਪੰਜਾਬ ਪੁਲਿਸ, ਕਿਉਂਕਿ ਇਹ ਤੋਂ ਪਹਿਲਾਂ ਭਾਵੇਂ ਕੈਪਟਨ ਹੋਵੇ ਚਾਹੇ ਸੁਖਬੀਰ ਹੋਣੀ, ਬਾਦਲ ਹੋਣੀ ਹੋਣ, ਇੱਥੇ ਸਭ ਕੁਝ ਉਹਨਾਂ ਨੇ ਦੇਖਿਆ ਆ, ਕੀਤਾ ਆ। ਪਰ ਹੈਰਾਨੀ ਹੁੰਦੀ ਕਿ ਸੁਖਪਾਲ ਸਿੰਘ ਖਹਿਰੇ ਵਰਗੇ ਬੰਦੇ ਦਾ ਨਾਂ ਵੀ ਉਹਨਾਂ ਲੋਕਾਂ ਨਾਲ ਜੋੜ ਦੇਣਾ ਜਿਹੜੇ ਹੈ ਹੀ ਸਰਕਾਰ ਦੇ ਯਾਰ। ਕਿਉਂਕਿ ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਤਾਂ ਸਿੱਧਾ ਸਿੱਧਾ ਹੀ ਪਤਾ ਲੱਗ ਗਿਆ ਨਾ ਕਿ ਉਹ ਬੰਦੇ ਕੌਣ ਆ ਤੇ ਕਿਹਨਾਂ ਦੇ ਇਸ਼ਾਰਿਆਂ ਤੇ ਕਿਵੇਂ ਚੱਲਦੇ ਆ ਤੇ ਕੌਣ ਉਹਨਾਂ ਦੀ ਪੁਸ਼ਤ ਪਨਾਹੀ ਕਰਦਾ ਆ। ਦੇਖੋ, ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਉਹ ਬੰਦੇ ਬੈਠੇ Interview ਦੇ ਜਾਂਦੇ, ਸਭ ਕੁਝ ਕਰ ਜਾਂਦੇ ਆ, ਪਰ ਇਹ ਜੇ ਬੰਦੇ ਨਾਲ ਸੁਖਪਾਲ ਸਿੰਘ ਖਹਿਰੇ ਵਰਗੇ ਬੰਦਾ ਨਾਮ ਜੁੜ ਜਾਣਾ ਯਾਰ, ਬੜੀ ਹੈਰਾਨੀ ਹੁੰਦੀ ਆ। ਬਹੁਤ ਸਾਰੇ ਭਰਾ ਪੁੱਛਦੇ ਕਿ ਜੀ ਬੰਦੇ ਹੋਰ ਵੀ ਬੋਲਦੇ ਆ, ਸੁਖਪਾਲ ਸਿੰਘ ਖਹਿਰੇ ਦੇ ਇੰਨਾ ਰੌਲਾ ਕਿਉਂ ਆ? ਉਹ ਬੰਦੇ ਬਾਈ ਬੋਲਦੇ ਆ ਆ ਵਿੱਚ ਦੀ। ਉਹ ਕਹਿੰਦਾ ਇਹ ਮਾੜਾ, ਇਹਦਾ ਅੱਸੀ, ਇਹਦਾ ਵੀਹ, ਇਹਦਾ ਫਲਾਨਾ, ਇਹਦਾ ਫਲਾਨਾ। ਉਹ ਆ ਵਿੱਚ ਦੀ ਬੋਲਦੇ ਆ ਔਰ ਸਿਸਟਮ ਨੂੰ ਤੇ ਉਹ ਸਰਕਾਰਾਂ ਨੂੰ ਕੁਝ ਨਹੀਂ ਕਹਿੰਦੇਗੇ। ਸੁਖਪਾਲ ਸਿੰਘ ਖਹਿਰਾ ਹੀ ਆ ਜਿਹੜਾ ਸਿਸਟਮ ਤੋਂ ਲੈ ਕੇ, ਏਜੰਸੀਆਂ ਤੋਂ ਲੈ ਕੇ ਕੇਂਦਰ ਦੇ ਵਿੱਚ ਜਾ ਕੇ ਵੜ ਜਾਂਦਾ ਔਰ ਦੱਸਦਾ ਆ ਕਿ ਸਾਡੇ ਨਾਲ ਕਿੱਥੇ ਧੱਕਾ ਕੀਤਾ ਆ। ਪਿਛਲੇ ਪੰਜ ਸੱਤ ਸਾਲ ਦਾ ਤੁਸੀਂ ਉਹਦਾ ਜਿਹੜਾ ਸਿਆਸੀ ਜੀਵਨ ਆ ਕੱਢ ਕੇ ਦੇਖੋ। ਕੁਲਵੀਰ ਭਾਈ ਸਤਿ ਸ਼੍ਰੀ ਅਕਾਲ, ਦਲਜੀਤ ਭਾਈ ਸਤਿ ਸ਼੍ਰੀ ਅਕਾਲ। ਉਹ ਬੰਦੇ ਦਾ ਕੰਮ ਕੀਤਾ ਦੇਖੋ ਤੁਸੀਂ, ਫੇਰ ਪਤਾ ਲੱਗੂਗਾ ਕਿ ਬੰਦਾ ਖੜਾ ਕਿੱਥੇ ਆ। ਸਭ ਤੋਂ ਜਿਹੜਾ ਭੈੜਾ ਕਾਨੂੰਨ ਯੂਆਪਾ ਦਾ ਆ ਜਦੋਂ ਪੰਜਾਬ ਵਿੱਚ ਲੱਗਾ, ਸਰਦਾਰ ਸੁਖਪਾਲ ਸਿੰਘ ਖਹਿਰਾ ਵਾਹਜਾਤ ਉਹ ਲੀਡਰ ਸੀ ਇੱਕ ਜਿਹੜਾ ਸਾਹਮਣੇ ਹਿੱਕ ਠੋਕ ਕੇ ਖੜ ਗਿਆ ਕਿ ਇਹ ਕਾਲਾ ਕਾਨੂੰਨ ਆ, ਇਹ ਸਾਡੇ ਪੰਜਾਬ ਵਾਸਤੇ, ਸਾਡੀ ਜਵਾਨੀ ਵਾਸਤੇ ਖਤਰਨਾਕ ਆ। ਹੋਰ ਦੱਸੋ ਕੌਣ ਬੋਲਿਆ ਸੀਗਾ ਉਦੋਂ? ਹਾਲਾਂਕਿ ਉਹ ਆਮ ਆਦਮੀ ਪਾਰਟੀ ਵਿੱਚ ਸੀਗਾ, ਉਹਨਾਂ ਦਾ ਐਲਓਪੀ ਸੀਗਾ, ਪਰ ਇਹਨਾਂ ਨੇ ਕੋਈ ਸਾਥ, ਕੋਈ ਸਹਿਯੋਗ ਨਹੀਂ ਦਿੱਤਾ। ਫਿਰ ਵਾਰੀ ਆਈ ਰੈਫਰੈਂਡਮ ਦੀ ਤੇ ਕੇਜਰੀਵਾਲ ਬੁਲਾ ਕੇ ਪੁੱਛਦਾ ਉੱਥੇ ਕਿ ਤੁਸੀਂ ਇਹ ਬਿਆਨ ਕੈਸੇ ਦੇ ਦਿਆ? ਗਲਤ ਬਿਆਨ ਤਾਂ ਕੋਈ ਨਹੀਂ ਦਿੱਤਾ ਖਹਿਰਾ ਸਾਹਿਬ ਨੇ, ਪਰ ਪੁੱਛਿਆ ਗਿਆ ਉਹਨੂੰ ਕਿ ਆਪ ਐਸੇ ਕੈਸੇ ਬੋਲ ਸਕਦੇ ਹੈ? ਕਿਉਂ? ਕਿਉਂਕਿ ਉਹ ਬੰਦਾ ਬੋਲ ਸਕਦਾ ਆ। ਹੁਣ ਜਿਹੜੇ ਭਰਾ ਪੁੱਛਦੇ ਆ ਕਿ ਯਾਰ ਬਾਕੀ ਬੋਲਦੇ ਆ, ਹੁਣ ਦੱਸੋ ਮੈਨੂੰ ਸੁਖਬੀਰ ਸਿੰਘ ਬਾਦਲ ਕਾਹਤੇ ਬੋਲਦਾ ਆ? ਜਿਹੜਾ ਮਜੀਠੀਆ ਉਹ ਕਾਹਤੇ ਬੋਲਦਾ ਆ? ਰਾਜਾ ਵੜਿੰਗ ਉਹ ਕਾਹਤੇ ਬੋਲਦਾ ਆ? ਜਾਂ ਸਿੱਧੂ ਸਾਹਿਬ ਕਾਹਤੇ ਬੋਲਦੇ ਆ? ਸਿਰਫ ਇਸ ਗੱਲ ਤੇ ਬੋਲਦੇ ਦੱਸਣ ਵਾਸਤੇ ਲੋਕਾਂ ਨੂੰ ਕਿ ਮੈਂ ਬਹੁਤ ਇਮਾਨਦਾਰ ਆ, ਮੈਂ ਬਹੁਤ ਚੰਗਾ ਆ। ਕਦੇ ਤੁਸੀਂ ਅੱਜ ਤੱਕ ਇਹ ਗੱਲ ਸੁਖਪਾਲ ਸਿੰਘ ਖਹਿਰਾ ਦੇ ਮੂੰਹੋਂ ਸੁਣੀ ਆ ਕਿ ਮੈਂ ਬਹੁਤ ਚੰਗਾ, ਮੇਰਾ ਪਰਿਵਾਰ ਬਹੁਤ ਚੰਗਾ? ਪਰ ਉਹਦੇ ਨਾਲ ਖੜਨ ਵਾਲੇ, ਉਹਦੇ ਨਾਲ ਦੂਰ ਦੂਰ ਦਾ ਜਿਹੜਾ ਵਾਸਤਾ ਨਹੀਂਗਾ, ਉਹ ਵੀ ਇਹ ਗੱਲ ਕਹਿ ਰਹੇ ਕਿ ਇਹ ਧੱਕਾ ਹੋ ਰਿਹਾ ਯਾਰ। ਇੱਕ ਤਾਂ ਹੁੰਦੀ ਆ ਬਦਲਾਖੋਰੀ, ਇੱਕ ਬਦਨੀਤੀ। ਇਹ ਬਦਨੀਤੀ ਦੇ ਨਾਲ ਬਦਲਾਖੋਰੀ ਹੋ ਰਹੀ ਆ, ਕਿਉਂਕਿ ਕਿਸੇ ਬੰਦੇ ਨੂੰ ਤੁਸੀਂ ਉੱਥੋਂ ਤੱਕ ਲੈ ਜਾਓ, ਸਾਢੇ ਅੱਠ ਸਾਲ ਪੁਰਾਣਾ ਕੇਸ ਹੋਵੇ, ਅੱਧੇ ਬੰਦੇ ਸਜ਼ਾਵਾਂ ਕੱਟ ਚੁੱਕੇ ਹੋਣਗੇ, ਅੱਧੇ ਬੰਦੇ ਤਾਂ ਸਜ਼ਾਵਾਂ ਕੱਟ ਚੁੱਕੇ ਆ, ਤੇ ਦੁਬਾਰਾ ਤੋਂ ਫੇਰ ਤੋਂ ਪੱਟ ਕੇ ਉਸ ਕੇਸ ਨੂੰ ਨਵੇਂ ਸਿਰੇ ਤੋਂ ਉਹਦੇ ਵਿੱਚ ਜਾਂਚ ਕਰਨੀ ਆ ਜੀ। ਪਹਿਲੀ ਗੱਲ ਤਾਂ ਇਹਨਾਂ ਪੁਲਿਸ ਅਫਸਰਾਂ ਦੇ ਉੱਤੇ ਕੇਸ ਬਣਦਾ ਆ, ਜੇ ਕੋਈ ਚੰਗਾ ਦੇਸ਼ ਹੋਵੇ ਤੇ ਚੰਗੇ ਕਾਨੂੰਨ ਦੇ ਰਖਵਾਲੇ ਹੋਣ ਤਾਂ ਪਹਿਲਾਂ ਤਾਂ ਇਹ ਹੀ ਜਵਾਬ ਦੇਣ ਕਿ ਜਦੋਂ ਇਹ ਕੇਸ ਬਣਿਆ ਸੀਗਾ ਤੇ ਉਦੋਂ ਜਾਂਚ ਕਿਉਂ ਨਹੀਂ ਕੀਤੀ? ਉਦੋਂ ਸੇਮ ਪੁਲਿਸ ਅਫਸਰ ਸੀ ਨਾ, ਉਦੋਂ ਜਾਂਚ ਕਿਉਂ ਨਹੀਂ ਕੀਤੀ ਗਈ ਗੀ? ਉਦੋਂ ਕਿਉਂ, ਕੌਣ ਡਰਾਉਂਦਾ ਸੀ ਇਹਨਾਂ ਨੂੰ? ਪਰ ਨਹੀਂ, ਕਿਉਂਕਿ ਪੁੱਛੂ ਕੌਣ ਯਾਰ। ਫਿਰ ਸੁਖਪਾਲ ਸਿੰਘ ਖਹਿਰਾ ਦੇਖੋ, ਚਾਹੇ ਮੌੜ ਬੰਬ ਬਲਾਸਟ ਦੀ ਗੱਲ ਹੋਵੇ ਆ, ਤੁਹਾਨੂੰ ਪਤਾ ਉਹ ਗੱਲ ਕਿੱਥੇ ਜਾਂਦੀ ਆ, ਚਾਹੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਗੱਲ ਹੋਵੇ ਆ, ਲਗਾਤਾਰ ਬੰਦਾ ਇਹਨਾਂ ਤਿੰਨ ਮੁੱਦਿਆਂ ਤੇ ਲੜਦਾ ਰਿਹਾ। ਯੂਆਪਾ ਦਾ ਵਿਰੋਧ ਕਰਦਾ ਰਿਹਾ, ਉਹ ਮੌੜ ਬੰਬ ਬਲਾਸਟ ਦੀ ਜਾਂਚ ਦੀ ਮੰਗ ਕਰਦਾ ਰਿਹਾ ਤੇ ਬੇਅਦਬੀ ਦੇ ਉੱਤੇ ਆ ਕੇ ਨੰਗਾ ਚਿੱਟਾ ਹੋ ਕੇ ਉਹ ਕਹਿੰਦਾ ਕਿ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਓ, ਕੌਣ ਆ ਬੰਦੇ ਸਾਹਮਣੇ ਲੈ ਕੇ ਆਓ। ਪਰ ਦੱਸੋ ਹੁਣ ਬੇਅਦਬੀ ਦੀ ਤਾਰ ਕਿੱਥੇ ਜਾ ਕੇ ਜੁੜਦੀ ਆ? ਤੁਹਾਨੂੰ ਭੁੱਲ ਆ ਜਿਹੜਾ ਮੌੜ ਬੰਬ ਬਲਾਸਟ ਹੋਇਆ ਸੀਗਾ, ਉਹਦੀ ਗੱਲ ਕਿੱਥੇ ਜਾ ਕੇ ਰੁਕਦੀ ਆ? ਤੁਹਾਨੂੰ ਭੁੱਲ ਆ ਜੇ ਯੂਆਪਾ ਦੀ ਗੱਲ ਆ। ਭਗਵੰਤ ਮਾਨ ਇੰਨਾ ਕੁਝ ਨਹੀਂ ਕਰ ਸਕਦਾਗਾ। ਭਗਵੰਤ ਮਾਨ ਦੇ ਮਨ 'ਚ ਕਿੰਨਾ ਕੁ ਰੋਸਾ ਹੋ ਸਕਦਾ ਆ? ਭਗਵੰਤ ਮਾਨ ਨੂੰ ਵੀ ਕੋਈ ਪਿੱਛੋਂ ਦਿਸ਼ਾ ਨਿਰਦੇਸ਼ ਦੇ ਰਿਹਾ ਆ, ਉਹਨੂੰ ਸਾਰੇ ਸਾਧਨ ਮੁਹੱਈਆ ਕਰਵਾਏ ਜਾ ਰਹੇ ਆ, ਆਪਣੇ ਪਾਲਤੂ ਪੁੱਤ ਦਿੱਤੇ ਜਾ ਰਹੇ ਆ ਕਿ ਇੱਥੇ ਨਾ ਜੋੜ ਹੁਣ।
ਇੱਕ ਰਿਕਾਰਡ ਪੇਸ਼ ਨਹੀਂ ਹੋਇਆ, ਦੋ ਰਿਕਾਰਡ ਪੇਸ਼ ਨਹੀਂ ਹੋਏ। ਯਾਰੋ, ਜਿਹੜਾ ਬੰਦਾ ਪੰਜਾਬ ਵਾਸਤੇ ਲੜਦਾ, ਪੰਜਾਬ ਵਾਸਤੇ ਖੜਦਾ ਆ, ਤੇ ਕੀ ਕਾਂਗਰਸ ਪਾਰਟੀ, ਮੈਂ ਅੱਗੇ ਵੀ ਕਿਹਾ ਆ ਕਿ ਇੱਕ ਬਿਆਨ ਦੇਣਾ ਬਹੁਤ ਹੁੰਦਾ ਆ, ਪਰ ਉਹਨਾਂ ਦਾ ਤਾਂ ਆਪਣਾ ਰੰਡੀ ਰੋਣਾ ਨਹੀਂ ਮੁੱਕਦਾਗਾ। ਉਹ ਕਹਿੰਦੇ ਰੈਲੀ ਕਿਉਂ ਕਰਤੀ? ਉਹ ਕਹਿੰਦਾ ਮੈਂ ਰੈਲੀ ਕਾਂਗਰਸ ਪਾਰਟੀ ਵਾਸਤੇ ਕਰਤੀ ਆ। ਇੱਕ ਬੰਨੇ ਤੁਰਿਆ ਨਿਆਂ ਯਾਤਰਾ ਕੱਢਣੀ ਆ, ਭਾਰਤ ਵੀ ਜੋੜਨਾ ਆ ਤੇ ਨਿਆਂ ਯਾਤਰਾ ਵੀ ਕੱਢਣੀ ਆ। ਜਦੋਂ ਤਿੰਨ ਸੌ ਸੱਤਰ ਤੋੜੀ ਜਾਂਦੀ ਆ, ਉਦੋਂ ਆਰਾਮ ਨਾਲ ਗੁੱਟ 'ਚ ਵੜ ਜਾਂਦੇ ਆ। ਜਦੋਂ ਐਨ ਆਰ ਸੀ ਵਰਗੇ ਕਾਨੂੰਨ ਆਉਂਦੇ ਆ, ਉਦੋਂ ਗੁੱਟ 'ਚ ਵੜ ਜਾਂਦੇ ਆ, ਉਦੋਂ ਖੁੱਡਾਂ 'ਚੋਂ ਬਾਹਰ ਨਹੀਂ ਆਉਂਦੇ। ਜਦੋਂ ਪਤਾ ਇਲੈਕਸ਼ਨ ਆ ਗਿਆ ਆ, ਹੁਣ ਸਾਰਾ ਕੁਝ ਹੋ ਰਿਹਾ ਆ, ਸਾਰਾ ਕੁਝ ਠੀਕ ਆ ਹੁਣ ਤਾਂ। ਪਰ ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਆ ਕਿ ਜੇ ਪੰਜਾਬ 'ਚ ਕੋਈ ਸੁਖਪਾਲ ਸਿੰਘ ਖਹਿਰਾ ਪਹਿਲਾ ਨਹੀਂ ਤੇ ਕੋਈ ਆਖਰੀ ਵੀ ਨਹੀਂ ਹੋਣਾ ਉਹ। ਇਸ ਤੋਂ ਬਾਅਦ ਵੀ ਤੁਸੀਂ ਇਹ ਸੋਚ ਕੇ ਦੇਖੋ ਕਿ ਇਹ ਤੋਂ ਬਾਅਦ ਜਿਹੜਾ ਨੰਬਰ ਲੱਗਣਾ ਆ ਪੰਜਾਬ, ਦੇਖੋ ਕੇਜਰੀਵਾਲ ਨੇ ਪੂਰਾ ਜ਼ੋਰ ਲਾ ਰਿਹਾ ਆਪਣਾ ਉਹ ਦੱਸਣ ਵਾਸਤੇ ਪੰਜਾਬ ਦੇ ਲੋਕਾਂ ਨੂੰ ਕਿ ਹਮਨੇ ਇੱਕ ਐਮਐਲਏ ਪਕੜ ਲਿਆ, ਇੱਕ ਨਸ਼ੇ ਦਾ ਤਸਕਰ ਪਕੜ ਲਿਆ, ਪਰ ਪੰਜਾਬ ਦੇ ਲੋਕ ਇਹ ਗੱਲ ਮੰਨਣ ਨੂੰ ਤਿਆਰ ਨਹੀਂ ਕਿ ਨਸ਼ੇ ਵਾਲਾ ਨਾਲ ਸੰਬੰਧ ਹੋਊਗਾ ਸੁਖਪਾਲ ਸਿੰਘ ਖਹਿਰੇ ਦਾ। ਹੁਣ ਦੂਜਾ ਜ਼ੋਰ ਇਹਦਾ ਲੱਗਿਆ ਪਿਆ ਪੂਰਾ ਕੱਲ੍ਹ ਦਾ ਕੋਰਟ ਦੱਸਣ ਵਾਸਤੇ ਕਿ ਜੀ ਸਾਡੀਆਂ ਪੁਲਿਸ ਪਾਰਟੀਆਂ ਹੋਰ ਸਟੇਟਾਂ ਵਿੱਚ ਗਈਆਂ ਵੀਆਂ ਆ, ਵੀ ਸਾਨੂੰ ਪਤਾ ਲੱਗਾ ਆ ਜਿੱਥੋਂ ਫੋਨ ਆਏ ਆ, ਜਿਹੜੇ ਬੰਦੇ ਨੇ ਫੋਨ। ਅੱਜ ਕੱਲ੍ਹ ਦੇ ਇਸ ਜ਼ਮਾਨੇ ਵਿੱਚ ਖਾਸ ਕਰਕੇ ਪੰਜਾਬ ਦੀ ਪੁਲਿਸ ਹੋਵੇ ਤੇ ਬੰਦਾ ਪੇਸ਼ ਕਰਨਾ ਕੀ ਔਖਾ ਇਹਨਾਂ ਵਾਸਤੇ ਯਾਰ। ਇਹਨਾਂ ਕੋਲੇ ਮੁਖਬਰਾਂ ਦੀ ਘਾਟ ਆ ਕਿ ਝੂਠੇ ਗਵਾਹਾਂ ਦੀ ਘਾਟ ਆ? ਜਦੋਂ ਕਿਸੇ ਬੰਦੇ ਦਾ ਕਿਰਦਾਰ ਖਰਾਬ ਕਰਨਾ ਹੋਵੇ, ਜਦੋਂ ਕਿਸੇ ਨੂੰ ਨਿੰਦਣਾ ਹੋਵੇ, ਭੰਡਣਾ ਹੋਵੇ, ਇਹਨਾਂ ਵਾਸਤੇ ਕਿਹੜੀ ਗੱਲ ਆ? ਇਹਦਾ ਮਿੰਟ ਪੰਜ ਲਾਉਂਦੇ ਆ। ਪਰ ਮੇਰੀ ਇੱਕ ਮੈਂ ਪੁੱਛਦਾ ਆ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਸਿਆਸਤਦਾਨਾਂ ਨੂੰ ਕਿ ਦੇਖੋ ਭਾਈ ਜਸਵੰਤ ਸਿੰਘ ਖਾਲੜਾ, ਉਹਦਾ ਕੀ ਕਸੂਰ ਸੀਗਾ? ਜਥੇਦਾਰ ਕੌਂਕੇ, ਉਹਦਾ ਕੀ ਕਸੂਰ ਸੀਗਾ? ਉਹ ਬਾਬਾ ਕਾਰ ਸੇਵਾ ਵਾਲਾ ਚਰਨ ਸਿੰਘ, ਉਹਦਾ ਕੀ ਕਸੂਰ ਸੀਗਾ? ਇੱਥੇ ਹੁਣ ਤੇ ਰੌਲਾ ਪਾ ਰਹੇ ਆਪਾਂ, ਮੰਤਰੀ ਹੈ ਸਰਕਾਰ ਦੇ ਵਿੱਚ ਹੈ ਗੁਰਮੀਤ ਸਿੰਘ ਖੁੱਡੀਆਂ ਦੇ ਫਾਦਰ, ਉਹਨਾਂ ਦਾ ਕੀ ਕਸੂਰ ਸੀਗਾ? ਕਸੂਰ ਕੁਝ ਵੀ ਨਹੀਂ। ਜਿਹਨਾਂ ਕੋਲੇ ਲੋਕ ਜਾਂਦੇ ਆ, ਲੋਕਾਂ ਦੀ ਗੱਲ ਕਰਦੇ ਆ, ਉਹ ਸਿਸਟਮ ਦੇ ਸਰਕਾਰ ਭਾਵੇਂ ਭਗਵੰਤ ਮਾਨ ਦੀ ਹੁੰਦੀ, ਭਾਵੇਂ ਹੋਰ ਸਰਕਾਰ ਕਿਸੇ ਦੀ ਹੁੰਦੀ, ਸਰਕਾਰ ਨਾਲ ਕੋਈ ਸਰੋਕਾਰ ਨਹੀਂਗਾ। ਜਦੋਂ ਪੰਜਾਬ ਦਾ ਚੀਫ ਸੈਕਟਰੀ ਪੰਜਾਬ ਨਹੀਂ ਲਾ ਸਕਦਾਗਾ, ਡੀਜੀਪੀ ਪੰਜਾਬ ਨਹੀਂ ਲਾ ਸਕਦਾਗਾ ਆਪਣਾ, ਤੇ ਫਿਰ ਜਿਹੜੇ ਬਈ ਚੀਫ ਸੈਕਟਰੀ ਲਾਉਣਗੇ, ਜਿਹੜੇ ਡੀਜੀਪੀ ਲਾਉਣਗੇ, ਤੇ ਫਿਰ ਭਾਈ ਉਹੀ ਆਪਣੇ ਚਲਾਉਣਗੇ ਨਾ। ਫਿਰ ਆਪਾਂ ਭਗਵੰਤ ਮਾਨ ਦਾ ਗਾਲਾਂ ਕੱਢੀ ਜਾਂਦੇ ਆ, ਪਰ ਜਿਹੜੇ ਇਹ ਪੁਲਿਸ ਮੁਲਾਜ਼ਮ ਕਰ ਰਹੇ ਆ, ਇਹਨਾਂ ਨੇ ਸਹੁੰ ਕਿਹਦੀ ਖਾਧੀ ਆ? ਇਹਨਾਂ ਦੇ ਸਵਾਲ ਕੋਈ ਕਿਉਂ ਨਹੀਂ ਉੱਠਦਾ ਭਾਈ? ਕੋਈ ਇਹਨਾਂ ਨੂੰ ਕਿਉਂ ਨਹੀਂ ਪੁੱਛਦਾ ਕਿ ਤੁਸੀਂ ਕਿਹੜੇ ਕਾਨੂੰਨ ਦੇ ਵਿੱਚ ਇਹਨਾਂ ਧੱਕਾ ਕਰ ਰਹੇ ਆ? ਜਾਂ ਕੋਈ ਪੰਜਾਬ ਦਾ ਲੀਡਰ, ਚਲੋ ਸੁਖਪਾਲ ਸਿੰਘ ਖਹਿਰਾ ਕਾਂਗਰਸੀ ਬੰਦਾ ਆ, ਬੀਜੇਪੀ ਵਾਲੇ ਦੱਸਣ ਹੈ, ਜਾਂ ਜਿਹੜੇ ਅਕਾਲੀ ਆ ਉਹ ਦੱਸਣ, ਜਾਂ ਜਿਹੜੇ ਬਹੁਜਨ ਸਮਾਜ ਪਾਰਟੀ ਉਹ ਦੱਸਣ ਵੀ ਭਾਈ ਤੁਸੀਂ ਕਿਉਂ ਚੁੱਪ ਆ?
ਚਲੋ ਮੁੱਖ ਮੰਤਰੀ ਧੱਕਾ ਕਰ ਲਿਆ, ਮੰਨ ਲੈਂਦੇ ਗੱਲ ਨੂੰ, ਪਰ ਮੁੱਖ ਮੰਤਰੀ ਆਪ ਪਰਚੇ ਦਰਜ ਕਰ ਰਿਹਾ ਆ, ਮੁੱਖ ਮੰਤਰੀ ਆਪ ਛਾਪੇ ਮਾਰ ਰਹੇ ਆ। ਜੇ ਮੁੱਖ ਮੰਤਰੀ ਇਸ਼ਾਰਾ ਕਰ ਰਿਹਾ, ਆਰਡਰ ਕਰ ਰਿਹਾ ਆ, ਤੇ ਇਹਨਾਂ ਨੂੰ ਵੀ ਪਤਾ ਹੈ ਨਾ ਕਿ ਇਹ ਗਲਤ ਆ। ਚਲੋ ਤੁਸੀਂ ਅੱਠ ਸਾਲ, ਸਾਢੇ ਅੱਠ ਸਾਲ ਕੇਸ ਪੁਰਾਣਾ ਲੱਭਿਆ ਕਿਹਨੇ? ਇਸੇ ਪੁਲਿਸ ਫੋਰਸ ਨੇ। ਇਹੀ ਜਨਾਬ ਉਦੋਂ ਐਸਐਸਪੀ ਸੀਗੇ। ਹੁਣ ਆਪਾਂ ਕਹਿੰਦੇ ਸੁਮੇਧ ਸਿੰਘ ਸੈਣੀ, ਹਜ਼ਾਰ ਆਲਮ, ਕੇਪੀਐਸ ਗਿੱਲ, ਉਹ ਕਦੇ ਖਤਮ ਹੋ ਗਏ ਕਿਤੇ? ਉਹ ਕਦੇ ਖਤਮ ਨਹੀਂ ਹੋਣਗੇ, ਕਿਉਂਕਿ ਇੱਕ ਦੋ ਚਾਰ ਇਦਾਂ ਦੇ ਅਫਸਰ ਰਹਿਣਗੇ ਹੀ ਰਹਿਣਗੇ ਸਿਸਟਮ ਦੇ ਵਿੱਚ ਕਿ ਜਿਹੜੇ ਉਹਦੀ ਯਾਦ ਦਿਵਾਉਂਦੇ ਰਹਿਣਗੇ। ਉਹਨਾਂ ਨੂੰ ਵੀ ਤਾਂ ਕਦੋਂ ਪੁਸ਼ਤ ਪਨਾਹੀ ਸੀਗੀ ਨਾ। ਦੇਖੋ ਜਥੇਦਾਰ ਕੌਂਕੇ ਚੱਕ ਕੇ ਮਾਰ ਕੇ ਟੋਟੇ ਟੋਟੇ ਕਰ ਦਿੱਤਾ ਯਾਰ, ਭਾਫ ਤੱਕ ਨਹੀਂ ਕੱਢੀ ਕਿਸੇ ਨੇ। ਉਹ ਉਸ ਅਫਸਰ ਨੂੰ ਕਿੱਥੋਂ ਸਪੋਰਟ ਹੋਊਗੀ? ਭਾਈ ਜਸਵੰਤ ਸਿੰਘ ਖਾਲੜਾ ਸ਼੍ਰੋਮਣੀ ਅਕਾਲੀ ਦਲ ਦੇ ਮਨੁੱਖੀ ਅਧਿਕਾਰ ਵਿੰਗ ਦਾ ਹੈ, ਉਹ ਜਨਰਲ ਸਕੱਤਰ ਸੀਗਾ, ਤੇ ਚੱਕ ਕੇ ਵੱਢ ਕੇ ਨਹਿਰ 'ਚ ਮਾਰਿਆ, ਕਿਸੇ ਭਾਫ ਤੱਕ ਨਹੀਂ ਕੱਢੀ। ਜੇ ਇਦਾਂ ਦੇ ਬੰਦਿਆਂ ਨੂੰ ਮਾਰ, ਪਿੱਛੇ ਕੌਣ ਸੀਗਾ? ਚਲੋ ਪੁਲਿਸ ਨੇ ਅਜੀਤ ਸਿੰਘ ਸੰਧੂ ਨੇ ਮਾਰ ਦਿੱਤਾ ਹੈ, ਸਵਰਨ ਸਿੰਘ ਘੋਟਣੇ ਨੇ ਮਾਰ ਦਿੱਤਾ, ਪਰ ਉਹਨਾਂ ਨੂੰ ਸ਼ਹਿ ਕਿਹਦੀ ਸੀਗੀ? ਉਹਨਾਂ ਨੂੰ ਕੌਣ ਕਹਿੰਦੇ ਤੁਹਾਡੀ ਤੁਹਾਨੂੰ ਮੈਂ ਤੱਤੀ ਵਾ ਲੱਗਣ ਦੇਊਂਗਾ? ਜੋ ਕੁਝ ਹੁਣ ਖਹਿਰਾ ਸਾਹਿਬ ਨਾਲ ਹੋ ਰਿਹਾ ਆ, ਇਹਨਾਂ ਅਫਸਰਾਂ ਦੇ ਪਿੱਛੇ ਕੌਣ ਆ? ਕਿਹੜੀ ਤਾਕਤ ਆ? ਕੀ ਮੁੱਖ ਮੰਤਰੀ ਪੰਜਾਬ ਆ, ਗ੍ਰਹਿ ਮੰਤਰੀ ਪੰਜਾਬ ਆ, ਹੈ ਕਿ ਗ੍ਰਹਿ ਮੰਤਰੀ ਕੇਂਦਰ ਆ? ਪੰਜਾਬ ਦੇ ਲੋਕ, ਪੰਜਾਬ ਦੀਆਂ ਜਿਹੜੀਆਂ ਰਾਜ ਕਰਦੀਆਂ ਸ਼੍ਰੇਣੀਆਂ, ਇਹ ਪੁੱਛਦਾ ਸੀ ਨਾ ਵੀ ਭਾਈ ਕੌਣ ਲੋਕ ਆ? ਅੱਜ ਤੱਕ ਸਾਡੇ ਸਾਹਮਣੇ ਕਦੇ ਇਹ ਗੱਲ ਨਹੀਂ ਆਈ ਕਿ ਭਾਈ ਅੰਮ੍ਰਿਤਪਾਲ ਵਰਗੇ, ਦੀਪ ਸਿੱਧੂ ਵਰਗੇ, ਸਾਡੇ ਆ ਸਿੱਧੂ ਮੂਸੇਵਾਲੇ ਵਰਗੇ ਬੰਦੇ ਵੀ ਇਹ ਇਹਨਾਂ ਨਾਲ ਹੋਈ ਕਿਉਂ ਇਦਾਂ? ਦੇਖੋ ਸਾਡਾ ਮੁੰਡਾ ਬਾਹਰ ਸ਼ੋਭਿਆ, ਇੱਕੀ ਬਾਈ ਸਾਲ ਦਾ ਆ, ਉਹਦਾ ਸ਼ੋਅ ਕਰਾਉਣ ਲੱਗੇ, ਉਹਨੇ ਪੈਸੇ ਵੀ ਕਮਾਉਣੇ ਸੀਗੇ ਹੈਂ, ਤੇ ਕੀ ਗੱਲ ਕੱਢੀ ਕਿ ਨਹੀਂ ਜੀ ਇਹਦਾ ਖਾਲਿਸਤਾਨੀ ਆ। ਮੰਨ ਲਓ ਸਾਡਾ ਬੜੀ ਨਾ ਹੁੰਦਾ, ਅਸੀਂ ਤਾਂ ਖਾਲਿਸਤਾਨੀ ਮਿੰਟ 'ਚ ਹੋ ਜਾਂਦੇ ਆ, ਵੱਖਵਾਦੀ ਮਿੰਟ 'ਚ ਹੋ ਜਾਂਦੇ ਆ, ਪਰ ਜਿੱਦਣ ਕਦੇ ਇਹਨਾਂ ਨੂੰ ਲੋੜ ਪਵੇ ਉਦਣ ਅਸੀਂ ਸਭ ਤੋਂ ਵੱਡੇ ਚੰਗੇ ਦੇਸ਼ ਪ੍ਰੇਮੀ ਆ।